ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੰਗਤ ਜੀ, ਜੇ ਤੁਸੀਂ ਇਸ ਵੀਡੀਓ ਨੂੰ ਸੁਣਨਾ ਹੀ ਸ਼ੁਰੂ ਕਰ ਦਿੱਤਾ ਹੈ ਤਾਂ ਕਿਰਪਾ ਕਰਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਅਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤੇ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਤਾਂ ਫਿਰ ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ। ਸਾਧ ਸੰਗਤ ਜੀ, ਦੇਖੋ, ਨੀਂਦ ਦਾ ਸਾਡੇ ਸਰੀਰ ਦੇ ਨਾਲ ਬਹੁਤ ਗੂੜ੍ਹਾ ਸੰਬੰਧ, ਇਹ ਅਸੀਂ ਸਾਰੇ ਜਾਣਦੇ ਹਾਂ। ਇਹ ਇੱਕ ਜ਼ਿੰਦਗੀ ਦਾ ਪੜਾਅ, ਰੋਜ਼ ਹੀ ਅਸੀਂ ਕੰਮ ਵੀ ਕਰਦੇ ਹਾਂ, ਸ਼ਾਮ ਨੂੰ ਘਰ ਆ ਕੇ ਫਿਰ ਸੌਂਦੇ ਹਾਂ। ਸੌਣਾ ਬੰਦੇ ਦੀ ਜ਼ਿੰਦਗੀ ਦਾ ਇੱਕ ਹਿੱਸਾ, ਪਰ ਉਦੋਂ ਕਮਾਲ ਦੀ ਗੱਲ ਹੋ ਜਾਂਦੀ ਜਦੋਂ ਗੁਰਬਾਣੀ ਕਹਿੰਦੀ ਹੈ, ਜੇ ਜਾਗਦਿਆਂ ਨਾਮ ਜਪਿਆ ਜਾ ਸਕਦਾ ਤਾਂ ਸੁੱਤਿਆਂ ਸੁੱਤਿਆਂ ਵੀ ਨਾਮ ਜਪਿਆ ਜਾ ਸਕਦਾ ਹੈ। ਕਮਾਲ ਦੀ ਗੱਲ ਹੈ। ਆਪਾਂ ਤਾਂ ਇਹ ਕਹਿ ਦਿੰਦੇ ਹਾਂ, ਦੇਖੋ, ਕਿ ਸਾਡੇ ਤੋਂ ਜਾਗਦਿਆਂ ਹੋਇਆਂ ਨਾਮ ਨਹੀਂ ਜਪਿਆ ਜਾਂਦਾ, ਪਰ ਬਾਣੀ ਸਾਨੂੰ ਕੋਈ ਹੋਰ ਚੀਜ਼ ਕਹਿ ਰਹੀ ਹੈ। ਊਠਤ ਬੈਠਤ ਸੋਵਤ ਨਾਮ। ਸੌਣ ਤੋਂ ਪਹਿਲਾਂ ਕਿਹੜੇ ਇਹੋ ਜਿਹੇ ਸ਼ਬਦ ਹਨ ਜਿਹੜੇ ਸਾਨੂੰ ਕਹਿਣੇ ਚਾਹੀਦੇ ਹਨ? ਜੇ ਸਾਨੂੰ ਇਹ ਪਤਾ ਲੱਗ ਗਿਆ, ਫਿਰ ਤਾਂ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ, ਸਵਰ ਜਾਵੇਗੀ, ਫਿਰ ਤਾਂ ਸਾਡੀਆਂ ਪਰੇਸ਼ਾਨੀਆਂ ਹੀ ਦੂਰ ਹੋ ਜਾਣਗੀਆਂ। ਹੁਣ ਦੇਖਿਓ, ਇੱਕ ਗੱਲ ਇੱਥੇ ਮੈਂ ਜਿਹੜੀ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਬਹੁਤ ਹੀ ਜ਼ਰੂਰੀ ਹੈ। ਕੁਝ ਲੋਕ ਜਿਹੜੇ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਪਾਠ ਨਹੀਂ ਕਰਦੇ ਹਨ, ਨਾ ਰੱਬ ਦਾ ਸ਼ੁਕਰਾਨਾ ਕਰਦੇ ਹਨ, ਉਵੇਂ ਹੀ ਸੋ ਜਾਂਦੇ ਹਨ। ਹਜ਼ਾਰਾਂ ਤਰ੍ਹਾਂ ਦੀਆਂ ਚਿੰਤਾਵਾਂ ਉਹਨਾਂ ਕੋਲ ਹੁੰਦੀਆਂ ਨੇ। ਉੱਠਦਿਆਂ ਸਾਰ ਸਵੇਰੇ ਉਹੀ ਚਿੰਤਾ ਉਹਨਾਂ ਦੇ ਅੱਗੇ ਹੁੰਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀ ਚੀਜ਼ ਨੂੰ ਤੁਸੀਂ ਯਾਦ ਕਰਕੇ ਸੋਵੋਗੇ, ਉਹੀ ਅੱਖ ਖੁੱਲ੍ਹਦਿਆਂ ਸਾਰ ਤੁਹਾਡੇ ਸਾਹਮਣੇ ਹੋਵੇਗੀ। ਹੁਣ ਸਾਨੂੰ ਕੀ ਕਰਨਾ ਚਾਹੀਦਾ? ਦੇਖੋ, ਇਹ ਜਿਹੜੀ ਸਾਡੀ ਜ਼ਿੰਦਗੀ ਹੈ, ਇਹ ਇੱਕ ਵਾਰੀ ਸਾਨੂੰ ਮਿਲੀ। ਤੋਂ ਪਹਿਲਾਂ ਤਾਂ ਇਹ ਗੱਲ ਸਮਝੋ, ਗੁਰੂ ਦੇ ਅਨੁਸਾਰ ਵੀ ਜੀ ਸਕਦੇ ਹਾਂ ਤੇ ਮਨਮੁਖ ਬਣ ਕੇ ਜੀ ਸਕਦੇ ਹਾਂ ਤੇ ਗੁਰਮੁਖ ਬਣ ਕੇ ਵੀ ਜੀ ਸਕਦੇ ਹਾਂ। ਬੰਦੇ ਨੂੰ ਕਰਮ ਕਰਨੇ ਦੀ ਖੁੱਲ੍ਹ ਦਿੱਤੀ ਹੋਈ ਹੈ, ਰੱਬ ਨੇ ਕਰਮ ਕਰਨੇ ਦੀ ਖੁੱਲ੍ਹ ਦਿੱਤੀ ਹੋਈ ਹੈ। ਆਪਾਂ ਸੱਜੇ ਪਾਸੇ ਵੀ ਤੁਰ ਸਕਦੇ ਹਾਂ ਤੇ ਸੜਕ ਦੇ ਖੱਬੇ ਪਾਸੇ ਵੀ। ਜੇ ਆਪਾਂ ਸੱਜੇ ਪਾਸੇ ਤੁਰਾਂਗੇ ਤੇ ਉੱਥੋਂ ਦੇ ਦੇਸ਼ ਦੀ ਮਰਿਆਦਾ ਨਹੀਂ ਹੋਏਗੀ, ਕਾਨੂੰਨ ਨਹੀਂ ਹੈ, ਤਾਂ ਆਪੇ ਹੀ ਅਸੀਂ ਚੋਟ ਖਾਵਾਂਗੇ, ਡਿੱਗਾਂਗੇ ਜਾਂ ਫਿਰ ਐਕਸੀਡੈਂਟ ਕਰਵਾਵਾਂਗੇ। ਇਸ ਕਰਕੇ ਮੇਰੇ ਕਹਿਣੇ ਦਾ ਭਾਵ ਇਹ, ਕਿ ਇੱਕ ਸਾਨੂੰ ਖੁੱਲ੍ਹ ਮਿਲੀ ਹੁੰਦੀ ਹੈ ਕਰਮਾਂ ਦੀ। ਉਹ ਕਰਮ ਜੇ ਆਪਾਂ ਚੰਗਾ ਕਰ ਲਈਏ, ਉਹ ਕਰਮਾਂ ਵਿੱਚੋਂ ਸਾਨੂੰ ਸੁੱਖ ਵੀ ਮਿਲਦਾ ਹੈ, ਅਸੀਂ ਰੱਬ ਦੇ ਨੇੜੇ ਹੋ ਜਾਂਦੇ ਹਾਂ। ਹੁਣ ਜਦੋਂ ਆਉਂਦੀ ਹੈ ਰਾਤ ਨੂੰ ਸੌਣ ਦੀ ਗੱਲ, ਕੁਝ ਲੋਕ ਜਿਹੜੇ ਹਨ ਉਹ ਕਹਿ ਦਿੰਦੇ ਹਨ ਸਾਡੇ ਕੋਲ ਇੰਨਾ ਸਮਾਂ ਹੈ ਨਹੀਂ ਕਿ ਅਸੀਂ ਕੀਰਤਨ ਸੋਹਿਲੇ ਦੀ ਬਾਣੀ ਦਾ ਪਾਠ ਕਰੀਏ। ਫਿਰ ਉਹ ਕਹਿੰਦੇ ਸਾਨੂੰ ਡਰ ਲੱਗਦਾ, ਭੈੜੇ ਸੁਪਨੇ ਆਉਂਦੇ ਹਨ। ਕਈ ਕਹਿੰਦੇ ਕਿ ਜਦੋਂ ਅਸੀਂ ਸੋ ਜਾਂਦੇ ਹਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਵੇਰੇ ਅੱਖ ਖੁੱਲ੍ਹਦੀ ਹੈ, ਇੰਨੀ ਵਧੀਆ ਨੀਂਦ ਆਉਂਦੀ ਹੈ। ਸਾਧ ਸੰਗਤ ਜੀ, ਕਈ ਕਹਿੰਦੇ ਹਨ ਕਿ ਸਾਨੂੰ ਕੋਈ ਬੁਰਾ ਸੁਪਨਾ ਨਹੀਂ ਆਉਂਦਾ, ਪਰ ਇੱਥੇ ਜਿਹੜੇ ਮੈਂ ਤੁਹਾਨੂੰ ਸ਼ਬਦ ਕਹਿ ਰਹੀ ਹਾਂ ਉਹਨਾਂ ਨੂੰ ਤੁਸੀਂ ਕੰਠ ਕਰਨਾ। ਇੰਨਾ ਸੌਖਾ ਇਹ ਕੰਠ ਕਰਨਾ ਹੈ। ਗੁਰੂ ਅਰਜਨ ਦੇਵ ਜੀ ਦੀ ਇੱਕ ਬਖਸ਼ਿਸ਼ ਹੈ ਸਾਡੇ ਤੇ ਬਾਣੀ। ਜਦੋਂ ਵੀ ਆਪਾਂ ਪੜ੍ਹਾਂਗੇ ਬਾਣੀ ਦਾ ਕੋਈ ਵੀ ਸ਼ਬਦ ਆਪਾਂ ਪੜ੍ਹਾਂਗੇ, ਬਾਣੀ ਵਿੱਚ ਬੜੀ ਸ਼ਕਤੀ ਹੈ। ਬਾਣੀ ਨੇ ਸਾਨੂੰ ਸਹਿਜ ਵੀ ਦੇਣਾ ਹੈ, ਬਾਣੀ ਨੇ ਸਾਨੂੰ ਆਤਮਾ ਦਾ ਗਿਆਨ ਵੀ ਕਰਾਉਣਾ ਹੈ, ਬਾਣੀ ਨੇ ਸਾਡੇ ਸੁਭਾਅ ਨੂੰ ਵੀ ਬਦਲਣਾ ਹੁੰਦਾ। ਬਾਣੀ ਜੇ ਆਪਾਂ ਪੜ੍ਹਾਂਗੇ ਇੱਕ ਮਨ ਇੱਕ ਚਿੱਤ ਹੋ ਕੇ, ਜ਼ਰੂਰ ਸਾਡੀ ਜ਼ਿੰਦਗੀ ਵਿੱਚ ਫਰਕ ਪੈਂਦਾ ਹੈ। ਬੁਰੇ ਸੁਪਨੇ ਕੀ ਸਾਧ ਸੰਗਤ ਜੀ, ਫਿਰ ਸੁਪਨਿਆਂ ਵਿੱਚ ਵੀ ਬੰਦਾ ਰੱਬ ਦਾ ਨਾਮ ਜਪਣ ਲੱਗ ਜਾਂਦਾ, ਐਸੀ ਕਿਰਪਾ ਹੋ ਜਾਂਦੀ ਹੈ। ਕਬੀਰ ਸੁਪਨੇ ਹੂੰ ਬਰੜਾਏ ਕੈ, ਜੈ ਮੁਖ ਨਿਕਸੈ ਰਾਮ, ਤਾਂ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਸਾਧ ਸੰਗਤ ਜੀ, ਫਿਰ ਭਗਤ ਕਬੀਰ ਜੀ ਪਤਾ ਕੀ ਕਹਿ ਦਿੰਦੇ ਹਨ ਕਿ ਇਹੋ ਜਿਹੇ ਬੰਦੇ ਨੂੰ ਬਾਜ਼ਾਰ ਵਿੱਚੋਂ ਜਾ ਕੇ ਜੁੱਤੀ ਖਰੀਦਣ ਦੀ ਲੋੜ ਨਹੀਂ, ਜਿਹੜੇ ਸੁਪਨੇ ਦੇ ਵਿੱਚ ਵੀ ਰੱਬ ਦਾ ਨਾਮ ਲੈਂਦੇ ਹਨ ਉਹਨਾਂ ਨੂੰ ਮੈਂ ਆਪਣੀ ਖੱਲੜੀ ਦੀ, ਆਪਣੀ ਚਮੜੀ ਦੀ ਜੁੱਤੀ ਬਣਾ ਕੇ ਦੇਵਾਂਗਾ। ਕਹਿਣੇ ਦਾ ਭਾਵ ਭਗਤ ਵੀ ਜਿਹੜੇ ਹਨ ਰੱਬ ਦੇ ਪਿਆਰੇ, ਸੁਪਨੇ ਵਿੱਚ ਵੀ ਜਿਹੜੇ ਰੱਬ ਦਾ ਨਾਮ ਲੈਂਦੇ ਹਨ, ਇੰਨੀ ਮਹਿਮਾ ਸੁਪਨੇ ਵਿੱਚ ਵੀ ਕੋਈ ਰੱਬ ਦਾ ਨਾਮ ਲਵੇ, ਜਾਗਦੇ ਹੋਏ ਲੈ ਲਵੇ, ਉਹ ਤਾਂ ਫਿਰ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੁੰਦੀ। ਐਨੀ ਵੱਡੀ ਨਾਮ ਦੀ ਮਹਿਮਾ ਭਗਤਾਂ ਨੇ ਆਪ ਆਪਣੀ ਬਾਣੀ ਵਿੱਚ ਕਿਹਾ ਹੈ। ਹੁਣ ਨੀਂਦ ਦੀ ਜਦੋਂ ਗੱਲ ਆਉਂਦੀ ਹੈ, ਨੀਂਦ ਹਰ ਇੱਕ ਬੰਦੇ ਵਾਸਤੇ ਇੱਕ ਰੱਬ ਵੱਲੋਂ ਮਿਲਿਆ ਹੋਇਆ ਵਰਦਾਨ ਹੈ। ਪਰ ਇੱਥੇ ਇੱਕ ਗੱਲ ਮੈਂ ਹੋਰ ਜਿਹੜੀ ਤੁਹਾਨੂੰ ਦੱਸਣੀ ਹੈ, ਨੀਂਦ ਵਿੱਚ ਰੱਬ ਦੀ ਯਾਦ ਵੀ ਨਹੀਂ, ਜਿਹਦੇ ਵਿੱਚ ਰੱਬ ਦਾ ਪਿਆਰ ਨਹੀਂ, ਉਹ ਨੀਂਦ ਵੀ ਕਾਹਦੀ? ਸਾਧ ਸੰਗਤ ਜੀ, ਉਹ ਤਾਂ ਰੱਬ ਨਾਲੋਂ ਵਿਛੋੜ ਰਹੀ ਹੈ। ਦਿਨੇ ਜਿਹੜੇ ਕੰਮ ਕਰਦੇ ਹਾਂ ਬਿਲਕੁਲ ਉਹੀ ਸੁਪਨੇ ਵਿੱਚ ਕਈ ਵਾਰੀ ਸਾਡੇ ਨਾਲ ਚੀਜ਼ਾਂ ਹੁੰਦੀਆਂ ਨੇ ਜੋ ਸਾਰਾ ਦਿਨ ਆਪਾਂ ਸੋਚੀ ਜਾਂਦੇ ਹਾਂ ਮੇਰੇ ਨਾਲ ਇੱਦਾਂ ਹੋਣਾ ਚਾਹੀਦਾ। ਕਈ ਵਾਰੀ ਅਚੇਤ ਮਨ ਵਿੱਚ ਉਹ ਚੀਜ਼ਾਂ ਪਈਆਂ ਹੁੰਦੀਆਂ, ਸਾਨੂੰ ਫਿਰ ਸੁਪਨੇ ਰਾਹੀਂ ਉਹ ਕਰਮ ਜਿਹੜੇ ਹੈ ਉਹਨਾਂ ਦਾ ਅਸਰ ਜਿਹੜਾ ਹੈ ਸੁਪਨਿਆਂ ਵਿੱਚ ਦਿੰਦਾ ਹੈ। ਜੋ ਦਿਨੇ ਬੀਜ ਬੀਜੇ ਹੁੰਦੇ ਹਨ, ਇਹ ਕਰਮਾਂ ਦੇ ਬੀਜ ਹਨ। ਹੁਣ ਆਪਾਂ ਸੌਣ ਤੋਂ ਪਹਿਲਾਂ ਜੇ ਆਪਾਂ ਰਹਿਤ ਮਰਿਆਦਾ ਪੜ੍ਹਦੇ ਹਾਂ, ਉਹਦੇ ਅਨੁਸਾਰ ਤਾਂ ਸਾਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲੇ ਦੀ ਬਾਣੀ ਦਾ ਪਾਠ ਕਰਨਾ ਚਾਹੀਦਾ। ਕਈ ਗੁਰਮੁਖ ਪਿਆਰੇ ਜਿਨ੍ਹਾਂ ਨੇ ਬਾਣੀ ਨੂੰ ਕੰਠ ਕਰ ਲਿਆ, ਪਰ ਇੱਥੇ ਮੈਂ ਤੁਹਾਨੂੰ ਜਿਹੜਾ ਸ਼ਬਦ ਦੱਸਣਾ ਉਹ ਤੁਸੀਂ ਕੀਰਤਨ ਸੋਹਿਲੇ ਦਾ ਪਾਠ ਤਾਂ ਕਰਨਾ ਹੀ ਹੈ, ਉਸ ਤੋਂ ਪਹਿਲਾਂ ਕਰ ਸਕਦੇ ਹੋ। ਹਾਂ, ਜੇਕਰ ਤੁਹਾਨੂੰ ਇਹ ਬਾਣੀ ਕੰਠ ਨਹੀਂ, ਕਈ ਵਾਰੀ ਇੱਦਾਂ ਵੀ ਹੋ ਜਾਂਦਾ ਹੈ ਵੀ ਆਪਾਂ ਥੋੜ੍ਹਾ ਝਿਜਕ ਜਾਂਦੇ ਹਾਂ ਕਿ ਗੁਟਕਾ ਸਾਹਿਬ ਚੁੱਕਾਂਗੇ, ਫਿਰ ਗੁਟਕਾ ਸਾਹਿਬ ਨੂੰ ਲੈ ਕੇ ਪਾਠ ਕਰਾਂਗੇ। ਕਈ ਵਾਰੀ ਅਵੇਸਲੇ ਜਿਹੇ ਹੋ ਜਾਂਦੇ ਹਾਂ, ਆਲਸ ਸਾਨੂੰ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਨਹੀਂ ਰਹਿਣ ਦਿੰਦਾ, ਸਿੱਧੇ ਹੀ ਅਸੀਂ ਸੋ ਜਾਂਦੇ ਹਾਂ। ਉਹਨੂੰ ਧਿਆਨ ਦੇ ਨਾਲ ਸੁਣੋਗੇ, ਜੇ ਉਹਨੂੰ 5 ਵਾਰੀ ਦੁਹਰਾਓਗੇ ਸਾਧ ਸੰਗਤ ਜੀ, ਬਹੁਤ ਤੁਹਾਡੇ ਵਿੱਚ ਫਰਕ ਪੈ ਜਾਵੇਗਾ। ਤੁਸੀਂ ਇਹ ਕਰਕੇ ਦੇਖਿਓ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਜੀ ਦੀ ਬਾਣੀ ਪਾਈ ਹੈ, ਜਿਹਨੂੰ ਪੜ੍ਹ ਕੇ ਬਹੁਤ ਸਾਰੀ ਸੰਗਤ ਨੂੰ ਸੁੱਖ ਮਿਲਿਆ। ਕਈਆਂ ਦੀ ਰੂਹ ਰੱਬ ਦੇ ਨਾਲ ਇੱਕ ਮਿੱਕ ਹੋ ਗਈ। ਇੰਨਾ ਹੀ ਨਹੀਂ ਤੇ ਰੱਬ ਦਾ ਕੋਈ ਸ਼ੁਕਰਾਨਾ ਨਹੀਂ ਕਰਦੇ। ਇੱਥੇ ਦੋ ਪੰਕਤੀਆਂ ਨੇ ਜਿਹੜੀਆਂ ਮੈਂ ਆਪ ਜੀ ਨੂੰ ਦੱਸਣ ਜਾ ਰਹੀ ਹਾਂ। ਜੇ ਤੁਸੀਂ ਸਾਧ ਸੰਗਤ ਜੀ, ਅਸੀਂ ਇਸ ਨੂੰ ਵਿਸਾਰ ਦਿੱਤਾ ਹੈ। ਗੁਰਬਾਣੀ ਦੀ ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ, ਇਹਨਾਂ ਵਿੱਚ ਬੜੀ ਸ਼ਕਤੀ ਹੈ। ਸਭ ਤੋਂ ਪਹਿਲਾਂ ਤਾਂ ਵਿਸ਼ਵਾਸ ਕਰੋ, ਇਸ ਗੱਲ ਤੇ ਭਰੋਸਾ ਬਣਾਓ। ਆਪ ਦਾ ਭਰੋਸਾ ਹੀ ਨਹੀਂ, ਜਿੰਨੇ ਮਰਜ਼ੀ ਬਾਣੀ ਪੜ੍ਹੀ ਚਲੋ। ਜੇ ਗੁਰੂ ਤੇ ਯਕੀਨ ਨਹੀਂ, ਜਿੰਨੀ ਵਾਰ ਮਰਜ਼ੀ ਮੱਥਾ ਟੇਕੀ ਚਲੋ। ਜੇ ਵਿਸ਼ਵਾਸ ਹੀ ਨਹੀਂ, ਸ਼ਰਧਾ ਹੀ ਨਹੀਂ, ਫਿਰ ਕੋਈ ਫਾਇਦਾ ਨਹੀਂ। ਮੈਂ ਪਹਿਲਾਂ ਹੀ ਕਹਿ ਰਹੀ ਹਾਂ ਤਾਂ ਇਹ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇਹ ਪੰਕਤੀ ਆਉਂਦੀ ਹੈ ਜੀ, ਜਿਹਦੇ ਅਰਥ ਬੜੇ ਸੁੰਦਰ ਨੇ ਕਿ ਜੇ ਆਪਾਂ ਸੌਂਦੇ ਹਾਂ, ਉਹ ਕਿਹੜੀ ਕਿਰਪਾ ਨਾਲ ਸੇਜਾਂ ਮਾਣਦੇ ਹਾਂ, ਇਹ ਸੋਹਣੀ ਸੇਜਾਂ ਮਿਲੀਆਂ ਹਨ। ਹੁਣ ਕਈ ਲੋਕ ਹੈ ਜਿਹੜੇ ਫੁੱਟਪਾਥ ਤੇ ਸੌਂਦੇ ਹਨ। ਜੇ ਆਪਾਂ ਪਲੰਘ ਤੇ ਸੋ ਰਹੇ ਹਾਂ, ਮੰਜੇ ਤੇ ਸੋ ਰਹੇ ਹਾਂ, ਬੈੱਡ ਤੇ ਸੋ ਰਹੇ ਹਾਂ, ਇਹ ਕਿਹਦੀ ਕਿਰਪਾ ਹੈ, ਕਿਹਦਾ ਪ੍ਰਸਾਦ ਹੈ? ਇਹ ਰੱਬ ਦੀ ਕਿਰਪਾ ਹੈ। ਤਾਂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਕਹਿੰਦੇ ਹਨ, ਜਿਹੜੇ ਰੱਬ ਦੀ ਕਿਰਪਾ ਨਾਲ ਤੂੰ ਬੰਦਿਆ ਸੋਹਣੀ ਸੇਜ ਤੇ ਸੌਂਦਾ ਹੈ, ਉਹਨੂੰ ਗਾਇਆ ਕਰ, ਉਸ ਦਾ ਸ਼ੁਕਰ ਮਨਾਇਆ ਕਰ। ਜੈ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾਂ ਕਾ ਜਸ ਗਾਵੀਜੈ। ਐ ਮੇਰੇ ਮਨ, ਤੂੰ ਰੱਬ ਦਾ ਅੱਠੇ ਪਹਿਰ ਗੁਣ ਗਾਇਆ ਕਰ, ਜਿਹਨੇ ਤੈਨੂੰ ਇਹ ਸਵਾਸ ਦਿੱਤੇ ਹਨ, ਜਿਹਨੇ ਤੈਨੂੰ ਸੋਹਣੀ ਸੇਜ ਸੌਣ ਵਾਸਤੇ ਦਿੱਤੀ ਹੈ। ਜੈ ਪ੍ਰਸਾਦ ਸੁਖ ਸੇਜ ਸੋਈਜੈ। ਸਾਧ ਸੰਗਤ ਜੀ, ਇਹ ਜਿਹੜੀ ਬਾਣੀ ਦੀ ਪੰਕਤੀ ਹੈ, ਇਹਨੂੰ ਤੁਸੀਂ 5 ਵਾਰ ਦੁਹਰਾ ਦਿਓਗੇ, ਹੱਥ ਜੋੜ ਕੇ, ਸੀਸ ਝੁਕਾ ਕੇ। ਦੇਖੋ, ਅਰਦਾਸ ਜਦੋਂ ਦਿਲ ਤੋਂ ਕੀਤੀ ਜਾਂਦੀ ਹੈ, ਉਹ ਰੱਬ ਤੱਕ ਪਹੁੰਚ ਜਾਂਦੀ ਹੈ। ਤਾਂ ਸਾਨੂੰ ਇਹ ਅਰਦਾਸ ਕਰਨੀ ਚਾਹੀਦੀ ਹੈ, ਐ ਮੇਰੇ ਮਾਲਕ, ਇਹ ਜਿਹੜਾ ਦਿਨ ਸੁੱਖਾਂ ਭਰਿਆ ਬਤੀਤ ਹੋਇਆ, ਭਾਣੇ ਅੰਦਰ ਰਹਿਣ ਰਾਤ ਆਈ ਹੈ, ਅੱਗੇ ਹੁਕਮ ਅੰਦਰ ਬਤੀਤ ਕਰਾਉਣੀ। ਇੰਨਾ ਹੀ ਨਹੀਂ, ਅਰਦਾਸ ਵੀ ਕਰ ਸਕਦੇ ਹੋ। ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ। ਹੁਣ ਬਹੁਤੇ ਲੋਕਾਂ ਦੀ ਇਹੀ ਵੱਡੀ ਸਮੱਸਿਆ ਕਿ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਨਾ ਤਾਂ ਰੱਬ ਦਾ ਸ਼ੁਕਰਾਨਾ ਕਰਦੇ ਹਨ, ਨਾ ਅੰਮ੍ਰਿਤ ਵੇਲੇ ਉੱਠਣ ਦੀ ਅਰਦਾਸ ਕਰਦੇ ਹਨ। ਫਿਰ ਸ਼ਿਕਾਇਤ ਪਤਾ ਕੀ ਕਰਦੇ ਹਨ? ਕਹਿੰਦੇ ਰਾਤ ਨੂੰ ਸਾਨੂੰ ਭੈੜੇ ਖਿਆਲ ਆਏ, ਭੈੜੇ ਸੁਪਨੇ ਆਏ, ਰਾਤ ਨੂੰ ਸਾਨੂੰ ਬਹੁਤ ਜ਼ਿਆਦਾ ਬੁਰੇ ਸੁਪਨੇ ਆਏ। ਬੁਰੇ ਸੁਪਨੇ ਤਾਂ ਆਉਣੇ ਹੀ ਹਨ ਜਦੋਂ ਰੱਬ ਦਾ ਸ਼ੁਕਰਾਨਾ ਨਹੀਂ ਕੀਤਾ। ਫਿਰ ਇੱਕ ਗੱਲ ਹੋਰ ਕਹਿ ਦਿੰਦੇ ਆ ਕਿ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਜੇ ਉੱਠਦੇ ਹਾਂ ਤਾਂ ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਨੌਕਰੀ ਤੇ ਜਾਣ ਨੂੰ ਦਿਲ ਨਹੀਂ ਕਰਦਾ, ਬਹੁਤ ਜ਼ਿਆਦਾ ਸਾਡਾ ਮਨ ਪਰੇਸ਼ਾਨ ਰਹਿੰਦਾ। ਇਹੀ ਸਭ ਕਾਰਨ ਜਿਹਦੇ ਕਰਕੇ ਤੁਸੀਂ ਰੱਬ ਨਾਲੋਂ ਟੁੱਟੇ ਹੋਏ ਹੋ। ਰਾਏ ਬੁਲਾਰ ਜੀ ਦੀ ਇੱਕ ਸਾਖੀ ਆਉਂਦੀ ਹੈ, ਜਦੋਂ ਕਿਸੇ ਨੇ ਉਹਨਾਂ ਨੂੰ ਅਹਿਲਕਾਰਾਂ ਨੇ ਪੁੱਛਿਆ, ਰਹਿਣ ਵਾਲੇ ਲੋਕਾਂ ਨੇ, ਨਗਰ ਦੇ ਲੋਕਾਂ ਨੇ ਪੁੱਛਿਆ, ਰਾਏ ਬੁਲਾਰ ਜੀ, ਕਿਰਪਾ ਕਰਕੇ ਸਾਨੂੰ ਇੱਕ ਗੱਲ ਦੱਸੋ, ਸਾਡੇ ਅੰਦਰ ਇਹ ਗੱਲ ਨੂੰ ਲੈ ਕੇ ਬੜੀ ਹੈਰਾਨੀ ਹੈ। ਉਹਨਾਂ ਪੁੱਛਿਆ, ਕੀ ਕਹਿੰਦੇ, ਤੁਸੀਂ ਵੀ ਇੱਥੇ ਰਹਿੰਦੇ ਹੋ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਪਰ ਸੱਚ ਕਰਕੇ ਦੱਸੋ ਕਿ ਤੁਹਾਡੇ ਚਿਹਰੇ ਤੇ ਇੰਨੀ ਜਲਦੀ ਨੂਰ ਕਿਵੇਂ ਆ ਗਿਆ ਤੇ ਤੁਹਾਡੇ ਸੁਭਾਅ ਦੇ ਵਿੱਚ ਇੰਨੀ ਸ਼ਾਂਤੀ, ਇਹ ਸਭ ਕੁਝ ਕਿਵੇਂ ਹੋ ਗਿਆ? ਰਾਏ ਬੁਲਾਰ ਜੀ ਨੇ ਪਤਾ ਕੀ ਜਵਾਬ ਦਿੱਤਾ ਸੀ ਨਗਰ ਦੇ ਲੋਕਾਂ ਨੂੰ? ਕਹਿੰਦੇ ਤੁਹਾਡੇ ਵਿੱਚ ਵੀ ਆ ਜਾਵੇਗਾ, ਪਰ ਇਹ ਕੰਮ ਕਰਨਾ ਪੈਣਾ। ਕਹਿੰਦੇ ਦੱਸੋ, ਜ਼ਰੂਰ ਕਰਾਂਗੇ, ਅਸੀਂ ਸਾਰੇ ਹੀ ਚਾਹੁੰਦੇ ਹਾਂ ਸਾਡੇ ਚਿਹਰੇ ਤੇ ਨੂਰ, ਖੇੜਾ, ਵਿਗਾਸ ਹੋਵੇ। ਕਹਿੰਦੇ ਉਹਦੇ ਲਈ ਤੁਹਾਨੂੰ ਉਹ ਕੰਮ ਕਰਨਾ ਪੈਣਾ ਜੋ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਹਰ ਰੋਜ਼ ਅਨ ਦਿਨ ਹੀ ਕਰਦਾ ਹਾਂ। ਨੇਮ ਬਣਾ ਲਓ ਆਪ ਦਾ। ਪਿੰਡ ਦੇ ਲੋਕ ਕਹਿਣ ਲੱਗੇ, ਨਗਰ ਵਾਸੀ ਕੀ ਕਰਨਾ ਸਾਨੂੰ ਦੱਸੋ ਵੀ। ਉਹਨਾਂ ਆਖਿਆ, ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਕੇ ਸੌਂਦਾ ਹਾਂ ਤੇ ਉਹਨਾਂ ਨੂੰ ਮੈਂ ਗੁਰੂ ਨਹੀਂ ਰੱਬ ਹੀ ਸਮਝਿਆ ਹੈ। ਜਦੋਂ ਮੈਂ ਰਾਤ ਨੂੰ ਉਹਨਾਂ ਨੂੰ ਯਾਦ ਕਰਕੇ ਸੌਂ ਜਾਂਦਾ ਹਾਂ, ਸ਼ੁਕਰਾਨਾ ਕਰਦਾ ਹਾਂ ਕਿ ਸਭ ਕੁਝ ਤੁਹਾਡਾ ਹੀ ਦਿੱਤਾ ਹੋਇਆ ਹੈ, ਉਦੋਂ ਜਦੋਂ ਸਵੇਰੇ ਅੱਖ ਖੁੱਲ੍ਹਦੀ ਹੈ, ਫਿਰ ਅੱਖ ਖੋਲ੍ਹਦਿਆਂ ਸਾਰ ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ ਹਾਂ। ਐ ਮੇਰੇ ਮਾਲਕ, ਇਹ ਦਿਨ ਚੜ੍ਹਿਆ ਤੇਰੇ ਹੁਕਮ ਅੰਦਰ, ਭਾਣੇ ਅੰਦਰ, ਤੇਰੇ ਭਾਣੇ ਅੰਦਰ ਹੀ ਬਤੀਤ ਹੋਵੇ। ਕਿਸੇ ਦਾ ਮੈਂ ਬੁਰਾ ਨਾ ਕਰਾਂ, ਕਿਸੇ ਦਾ ਮੈਂ ਦਿਲ ਨਾ ਦੁਖਾਵਾਂ। ਇਸ ਅਰਦਾਸ ਨੇ ਹੀ ਮੇਰੀ ਜ਼ਿੰਦਗੀ ਬਦਲੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ ਕਰੋ। ਜੈ ਪ੍ਰਸਾਦ ਸੁਖ ਸੇਜ ਸੋਈਜੈ। ਸਾਧ ਸੰਗਤ ਜੀ, ਜਿਹੜੇ ਵੀ ਲੋਕ ਇੱਦਾਂ ਕਰਦੇ ਹਨ, ਪਾਠ ਕਰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਬੜਾ ਫਰਕ ਪੈ ਜਾਂਦਾ ਹੈ। ਜਿਹੜੇ ਲੋਕ ਭੁੱਲ ਜਾਂਦੇ ਹਨ, ਜਿਹੜੇ ਸਾਨੂੰ ਦੇਖੋ ਸਾਜਿਆ ਜਿਹਨੇ, ਸਾਨੂੰ ਬਣਾਇਆ ਜਿਹਨੇ, ਸਾਨੂੰ ਸਵਾਸ ਦਿੱਤੇ ਜਿਹਨੇ, ਸਾਨੂੰ ਪਰਿਵਾਰ ਦਿੱਤਾ ਜਿਹਨੇ, ਸਾਨੂੰ ਇਹ ਸੌਣ ਲਈ ਸੋਹਣੀ ਸੇਜ ਦਿੱਤੀ, ਤੇ ਅਸੀਂ ਉਸ ਨੂੰ ਭੁੱਲੇ ਫਿਰਦੇ ਹਾਂ। ਉਹਨੂੰ ਭੁਲਾ ਕੇ ਸੋਵਾਂਗੇ, ਉਹ ਨੀਂਦ ਫਿਰ ਉਹ ਕਿਵੇਂ ਆਪਾਂ ਕਹਿ ਦੇਵਾਂਗੇ ਕਿ ਚੰਗੀ ਆਵੇਗੀ? ਸਾਨੂੰ ਨਹੀਂ ਆ ਸਕਦੀ। ਉਹ ਨੀਂਦ ਵਿੱਚ ਸਕੂਨ ਕਿਵੇਂ ਹੋਵੇਗਾ? ਨਹੀਂ ਹੋ ਸਕਦਾ। ਰਾਤ ਨੂੰ ਸੌਣ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ ਕਰਨਾ ਓਨਾ ਹੀ ਜ਼ਰੂਰੀ ਹੈ ਜਿੰਨਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਜ਼ਰੂਰੀ ਹੈ। ਹੁਣ ਕਈ ਵਾਰੀ ਅੰਮ੍ਰਿਤ ਵੇਲੇ ਉੱਠਦੇ ਹਾਂ, ਜਦੋਂ ਉੱਠੇ ਅੰਮ੍ਰਿਤ ਵੇਲੇ ਮੂਲ ਮੰਤਰ ਕਰ ਸਕਦੇ ਹੋ। ਆਪਣੇ ਦਿਨ ਦੀ ਸ਼ੁਰੂਆਤ ਇਸ ਤਰ੍ਹਾਂ ਕਰੋ, ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਜਿਹਦੀ ਦਇਆ ਨਾਲ ਹਰ ਬੰਦਾ ਤੇਰੀ ਇੱਜ਼ਤ ਕਰਦਾ। ਕਈ ਵਾਰੀ ਚਾਰ ਬੰਦਿਆਂ ਵਿੱਚ ਸਾਡਾ ਨਾਮ ਹੁੰਦਾ, ਇਹ ਰੱਬ ਦੀ ਕਿਰਪਾ ਹੀ ਹੁੰਦੀ ਹੈ।
ਮੁਖ ਤਾ ਕੋ ਜਸ ਰਸਨ ਬਖਾਨੈ, ਆਪਣੇ ਮੂੰਹ ਨਾਲ, ਆਪਣੀ ਜੀਭ ਨਾਲ ਉਹਦੀ ਸਿਫਤ ਸਲਾਹ ਤੇ ਉਸਤਤ ਕਰਿਆ ਕਰੋ। ਪਰ ਬੰਦਾ ਕਰਦਾ ਨਹੀਂ, ਬੰਦਾ ਵੈਸੇ ਤਾਂ ਕਰ ਦਿੰਦਾ, ਮੇਰਾ ਚਾਰ ਬੰਦਿਆਂ 'ਚ ਨਾਮ ਫਲਾਣੇ ਥਾਂ ਤੇ, ਭਾਵ ਕਿ ਮੇਰੀ ਚੱਲਦੀ ਹੈ, ਮੇਰੀ ਬਹੁਤ ਬਣੀ ਹੈ, ਪਰ ਜਿਹਦੀ ਦਇਆ ਉਹਨੂੰ ਭੁੱਲ ਹੀ ਜਾਂਦਾ ਹੈ, ਜਿਹਦੀ ਦਇਆ, ਜਿਹਦੇ ਤਰਸ ਕਰਕੇ ਸਭ ਕੁਝ ਹੋਇਆ ਉਹਨੂੰ ਵਿਸਾਰ ਹੀ ਦਿੱਤਾ। ਤਾਂ ਰਾਏ ਬੁਲਾਰ ਜੀ ਨੇ ਵੀ ਦੱਸ ਦਿੱਤਾ, ਦੇਖੋ ਭਾਈ, ਤੁਹਾਡੇ ਤੇ ਵੀ ਕਿਰਪਾ ਹੋ ਜਾਵੇਗੀ ਜੇ ਤੁਸੀਂ ਸੌਣ ਤੋਂ ਪਹਿਲਾਂ ਰੱਬ ਦਾ ਨਾਮ ਜਪੋਗੇ। ਇਹ ਪੰਕਤੀਆਂ ਜਿਹੜੀਆਂ ਤੁਹਾਨੂੰ ਇਹ ਕੰਠ ਕਰ ਲੈਣਾ, ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚੋਂ ਹੀ ਪੰਕਤੀਆਂ ਨੇ, ਇਹਨੂੰ 5 ਵਾਰ ਜ਼ਰੂਰ ਕਰੋ। ਪਰ ਇੱਥੇ ਮੈਂ ਨਾਲ ਜਿਹੜੀ ਤੁਹਾਨੂੰ ਗੱਲ ਕਹਿਣੀ ਹੈ ਉਹ ਇਹ ਕਿ ਇਹ ਨਾ ਹੋਵੇ ਕਿ ਤੁਸੀਂ ਕੀਰਤਨ ਸੋਹਿਲੇ ਦੀ ਬਾਣੀ ਦਾ ਪਾਠ ਕਰਨਾ ਹੀ ਛੱਡ ਦਿਓ। ਬਾਣੀ ਵੱਧ ਤੋਂ ਵੱਧ ਕੰਠ ਕਰੋ। ਇਹ ਉਹਨਾਂ ਲਈ ਹੈ ਸਾਧ ਸੰਗਤ ਜੀ, ਜਿਹੜੇ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਅੱਜ ਮੈਂ ਨਹੀਂ ਕਰ ਸਕਦਾ ਜਾਂ ਕਰ ਸਕਦੀ ਪਾਠ, ਉਹ 5 ਵਾਰੀ ਦੁਹਰਾ ਕੇ ਬਿਨਾਂ ਸ਼ੁਕਰਾਨਾ ਕੀਤੇ ਸੌਣ ਨਾਲੋਂ ਚੰਗਾ ਇਹ ਵੀ ਉਹ ਇਸ ਪੰਕਤੀ ਨੂੰ ਪੜ੍ਹ ਸਕਦੇ ਹਨ। ਤੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਵੀ ਇਹ ਪੰਕਤੀ ਪੜ੍ਹਨਗੇ ਉਹ ਆਪਣੀ ਡਾਇਰੀ ਲਾ ਲੈਣ, ਪਹਿਲਾਂ ਵਾਲੀ ਨੀਂਦ ਦੇਖਿਓ ਤੇ ਬਾਅਦ ਵਾਲੀ ਨੀਂਦ ਦੇਖਿਓ। ਜਿਹੜੀ ਬਾਣੀ ਪੜ੍ਹ ਕੇ ਸੌਂਦੇ ਹੋ ਉਹ ਨੀਂਦ ਦਾ ਦੇਖੋ, ਨੋਟ ਕਰੋ, ਤੇ ਜਿਹੜੀ ਬਾਣੀ ਪੜ੍ਹੇ ਤੋਂ ਬਿਨਾਂ ਤੁਸੀਂ ਸੌਂਦੇ ਹੋ ਉਸ ਨੀਂਦ ਨੂੰ ਵੀ ਦੇਖਿਓ, ਉਹਦੇ ਵਿੱਚ ਕਿਹੋ ਜਿਹੇ ਸੁਪਨੇ ਆਉਂਦੇ ਹਨ, ਉਹ ਵੀ ਨੋਟ ਕਰ ਲੈਣਾ। ਆਪ ਹੀ ਆਪ ਦੇ ਸੱਚ ਤੱਕ ਤੁਸੀਂ ਪਹੁੰਚ ਜਾਓਗੇ। ਤੁਹਾਨੂੰ ਪਤਾ ਲੱਗੇਗਾ ਕਿ ਇਹ ਜੋ ਸਤਿਗੁਰ ਦੀ ਬਾਣੀ ਹੈ ਇਹਦੇ ਵਿੱਚ ਕਿੰਨੀ ਜ਼ਿਆਦਾ ਸ਼ਕਤੀ ਹੈ, ਸਾਨੂੰ ਬੁਰੇ ਸੁਪਨਿਆਂ ਤੋਂ ਬਚਾਉਂਦੀ ਹੈ, ਮਾੜੇ ਪ੍ਰਭਾਵ ਤੋਂ ਬਚਾਉਂਦੀ ਹੈ। ਇਹ ਸਤਿਗੁਰ ਦੀ ਬਾਣੀ ਹੈ, ਇਹ ਉਹੀ ਬਾਣੀ ਹੈ ਜਿਹਨੂੰ ਗੁਰੂ ਅਰਜਨ ਦੇਵ ਜੀ ਗਾਉਂਦੇ ਰਹੇ ਹਨ। ਫਿਰ ਸਾਡੇ ਵੱਡੇ ਪ੍ਰੇਮੀ ਗੁਰਸਿੱਖਾਂ ਨੇ, ਭਾਈ ਗੁਰਦਾਸ ਜੀ ਹੋਏ, ਬਾਬਾ ਬੁੱਢਾ ਜੀ ਹੋਏ, ਉਹਨਾਂ ਨੇ ਵੀ ਇਹ ਬਾਣੀ ਨੂੰ ਗਾਇਆ। ਤੇ ਐਸੇ ਗੁਰੂ ਪਿਆਰੇ ਸ਼ਹੀਦ ਸਿੰਘ ਜਿਹੜੇ ਹੋਏ ਉਹਨਾਂ ਨੇ ਵੀ ਗਾਇਆ। ਤਾਂ ਮੇਰੇ ਕਹਿਣੇ ਦਾ ਭਾਵ ਇਹ ਵੀ ਕਰਮਾਂ ਵਾਲੇ ਆ ਜਿਨ੍ਹਾਂ ਨੂੰ ਇਹ ਬਾਣੀ ਮਿਲੀ ਹੈ। ਇਹ ਬਾਣੀ ਜਿਹੜੀ ਹੈ ਉਹ ਸਾਨੂੰ ਜਦੋਂ ਵੀ ਪੜ੍ਹਨੀ ਹੈ ਬੜੇ ਸਹਿਜ ਨਾਲ ਪੜ੍ਹਨੀ ਹੈ, ਆਰਾਮ ਨਾਲ ਪੜ੍ਹਨੀ ਹੈ। ਜੈ ਪ੍ਰਸਾਦ ਸੁਖ ਸੇਜ ਸੋਈਜੈ, ਜੈ ਪ੍ਰਸਾਦ ਸੁਖ ਸੇਜ ਸੋਈਜੈ। ਬਾਕੀ ਜਦੋਂ ਆਪਾਂ ਸ਼ੁੱਧ ਬਾਣੀ ਪੜ੍ਹਦੇ ਹਾਂ ਉਹਦਾ ਆਪਾਂ ਨੂੰ ਹੋਰ ਵੀ ਫਲ ਵੱਧ ਮਿਲਦਾ ਹੈ। ਸਾਨੂੰ ਸੰਖਿਆ ਕਰਨੀ ਚਾਹੀਦੀ ਹੈ ਗੁਰਬਾਣੀ ਦੀ, ਹੋ ਸਕੇ ਸਾਨੂੰ ਸ਼ੁੱਧ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ। ਇਹਦੇ ਨਾਲ ਰਸ ਬਹੁਤ ਆਉਂਦਾ ਹੈ। ਹੋ ਸਕੇ ਤੇ ਅਰਥ ਵੀ ਨਾਲ ਨਾਲ ਪੜ੍ਹ ਲੈਣੇ ਚਾਹੀਦੇ ਹਨ। ਬੜਾ ਜ਼ਿੰਦਗੀ ਵਿੱਚ ਤੁਹਾਡੇ ਫਰਕ ਪੈ ਜਾਵੇਗਾ। ਜਹ ਪ੍ਰਸਾਦ ਕੋ ਭਾਉ, ਇਹ ਰੱਬ ਦੀ ਮਿਹਰ, ਸੁਖ ਸੇਜ ਸੋਈਜੈ, ਸੁੱਖਾਂ ਵਾਲੀ ਸੇਜਾਂ, ਪਲੰਘ ਮੰਜਾ ਵੀ ਹੋ ਸਕਦਾ ਹੈ, ਬੈੱਡ ਵੀ ਹੋ ਸਕਦਾ ਹੈ, ਜਿੱਥੇ ਵੀ ਆਪਾਂ ਸੌਂਦੇ ਸਤਿਗੁਰ ਦਾ ਸ਼ੁਕਰਾਨਾ ਕਰੀਏ। ਇਵੇਂ ਮਾੜੇ ਪ੍ਰਭਾਵ ਤੋਂ ਆਪਾਂ ਬਚੇ ਰਵਾਂਗੇ, ਗੁਰੂ ਦੀ ਰਹਿਮਤ ਵੀ ਬੜੀ ਹੋ ਜਾਵੇਗੀ। ਫਿਰ ਰਾਏ ਬੁਲਾਰ ਜੀ ਨੇ ਆਖਿਆ ਸੀ, ਮੈਂ ਸੋ ਜਾਊਂ ਗੁਰੂ ਨਾਨਕ ਸਾਹਿਬ ਜੀ ਕਾ ਨਾਮ ਲੇਤੇ ਲੇਤੇ, ਖੁਲੇ ਆਂਖ ਮੇਰੀ ਗੁਰੂ ਕਹਤੇ ਕਹਤੇ, ਖੁਦਾ ਕੋ ਖੁਦਾ ਜੈਸਾ ਸਮਝਾ, ਖੁਦਾ ਮਿਲ ਗਿਆ। ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਰੱਬ ਜਾਣਿਆ ਤੇ ਗੁਰੂ ਨਹੀਂ ਸਮਝਿਆ, ਰੱਬ ਸਮਝ ਕੇ ਉਹਨਾਂ ਦੀ ਸੇਵਾ ਕੀਤੀ ਤੇ ਗੁਰੂ ਗੁਰੂ ਕਹਿੰਦਿਆਂ ਮੈਨੂੰ ਰੱਬ ਹੀ ਮਿਲ ਗਿਆ। ਤਾਂ ਇਹ ਉਹਨਾਂ ਨੇ ਮਹਾਨਤਾ ਆਪਣੇ ਜੀਵਨ ਦੀ ਘਟਨਾ ਵੀ ਦੱਸ ਦਿੱਤੀ। ਤੁਹਾਡੇ ਨਾਲ ਵੀ ਬੜੀ ਵਾਰ ਹੋਇਆ ਹੋਵੇਗਾ, ਰੱਬ ਦਾ ਸ਼ੁਕਰਾਨਾ ਕੀਤੇ ਬਿਨਾਂ ਤੁਸੀਂ ਸੋ ਜਾਂਦੇ ਹੋਵੋਗੇ। ਚਲੋ, ਜਿਹੜੀਆਂ ਗੱਲਾਂ ਬੀਤ ਗਈਆਂ ਸੋ ਉਹਨਾਂ ਨੂੰ ਆਪਾਂ ਕੀ ਯਾਦ ਕਰਨਾ। ਹੁਣ ਆਉਣ ਵਾਲੇ ਭਵਿੱਖ ਨੂੰ ਸਵਾਰੀਏ, ਵਧੀਆ ਆਪਦਾ ਜੀਵਨ ਬਣਾਈਏ ਤੇ ਕੀਰਤਨ ਸੋਹਿਲੇ ਦੀ ਬਾਣੀ ਨੂੰ ਕੰਠ ਕਰੋ। ਰਹਿਤ ਮਰਿਆਦਾ ਤਾਂ ਇਹੀ ਕਹਿੰਦੀ ਹੈ, ਜੇ ਤੁਸੀਂ ਨਹੀਂ ਕਰ ਸਕਦੇ ਗੁਟਕਾ ਸਾਹਿਬ ਨੂੰ ਲੈ ਕੇ ਪੜ੍ਹੋ ਬਾਣੀ, ਜੇ ਉਹ ਵੀ ਨਹੀਂ ਕਰ ਸਕਦੇ ਫਿਰ ਇਹ ਪੰਕਤੀ ਜਹ ਪ੍ਰਸਾਦ ਸੁਖ ਸੇਜ ਸੋਈਜੈ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਜੇ ਨਹੀਂ ਕਰਦੇ ਫਿਰ ਮਨਮੁਖ ਹਾਂ, ਫਿਰ ਤਾਂ ਰੱਬ ਨਾਲੋਂ ਟੁੱਟੇ ਹੋਏ ਹਾਂ। ਜਿਨ੍ਹਾਂ ਨੇ ਨਾ ਤਾਂ ਰੱਬ ਦੀ ਕਦਰ ਜਾਣੀ ਹੈ, ਨਾ ਆਪਣੀ ਮਨੁੱਖਾ ਦੇਹੀ ਦੀ ਕਦਰ ਜਾਣੀ ਹੈ। ਤੇ ਜਿਹੜੇ ਕਦਰ ਨਹੀਂ ਜਾਣਦੇ ਆਪਣੀ ਆਪ ਦੀ, ਉਹ ਕਿਸੇ ਦੀ ਕਦਰ ਕੀ ਕਰਨਗੇ? ਬਹੁਤ ਵੱਡੀ ਗੱਲ ਹੈ। ਇਸ ਲਈ ਆਪਣੇ ਆਪ ਦੀ ਕਦਰ ਕਰੋ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਸਾਡਾ ਸਤਿਕਾਰ ਨਹੀਂ ਹੁੰਦਾ, ਸਾਡਾ ਘਰ ਵਿੱਚ, ਪਰਿਵਾਰ ਦੇ ਵਿੱਚ ਸਾਨੂੰ ਕੁਝ ਨਹੀਂ ਸਮਝਦੇ। ਤੁਸੀਂ ਬਾਣੀ ਪੜ੍ਹਨ ਲੱਗ ਗਏ, ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰ ਦਾ ਸਿਮਰਨ ਕਰਨ ਲੱਗ ਗਏ, ਵਾਹਿਗੁਰੂ ਮੂਲ ਮੰਤਰ ਕਰਨ ਲੱਗ ਗਏ, ਉਦੋਂ ਤੁਹਾਡਾ ਸਤਿਕਾਰ ਹੋਣਾ ਹੀ ਹੋਣਾ। ਜਿਨ੍ਹਾਂ ਨੇ ਵੀ ਅੱਜ ਤੱਕ ਗੁਰਬਾਣੀ ਦਾ ਸਤਿਕਾਰ ਕੀਤਾ, ਉਹਨਾਂ ਲੋਕਾਂ ਦਾ ਸਤਿਕਾਰ ਜ਼ਰੂਰ ਹੋਇਆ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਪਰ ਪਹਿਲਾਂ ਸਾਨੂੰ ਆਪਣੀ ਜਿਹੜੀ ਨੀਂਦ ਹੈ, ਆਪਣੇ ਜਿਹੜੇ ਸੁੱਖ ਆਰਾਮ ਹਨ, ਇਹ ਮਿਲਦੀ ਰੋਜ਼ ਆਪਾਂ ਮਾਣਦੇ ਹਾਂ, ਪਰ ਰੱਬ ਦਾ ਸ਼ੁਕਰਾਨਾ ਕਰਨਾ ਅਸੀਂ ਭੁੱਲ ਜਾਂਦੇ ਹਾਂ। ਇਹ ਗੱਲਾਂ ਨੂੰ ਅਸੀਂ ਅੱਜ ਤੋਂ ਬਾਅਦ ਚੇਤੇ ਰੱਖਣਾ ਹੈ। ਤਾਂ ਜਿਹੜੀ ਬਾਣੀ ਹੈ, ਇਹਦੇ ਤੇ ਭਰੋਸਾ ਬਣਾ ਕੇ ਸ਼ਬਦਾਂ ਦਾ ਜਾਪ ਕਰਨਾ, ਫਿਰ ਦੇਖਿਓ ਤੁਹਾਡੀ ਜਿਹੜੀ ਨੀਂਦ ਹੈ, ਜਿਹੜੇ ਬੁਰੇ ਤੁਹਾਨੂੰ ਸੁਪਨੇ ਆਉਂਦੇ ਹਨ। ਸੌਣ ਤੋਂ ਪਹਿਲਾਂ ਆਪਾਂ ਕਿਵੇਂ ਪਾਠ ਕਰਨਾ, ਇਹ ਸਾਰੀ ਵਿਧੀ ਤੁਹਾਨੂੰ ਦੱਸ ਦਿੱਤੀ ਹੈ। ਹੁਣ ਕਈਆਂ ਦੇ ਮਨ ਵਿੱਚ ਸਵਾਲ ਹੋਣਾ ਕਿ ਇਹ ਕੀਰਤਨ ਸੋਹਿਲੇ ਦੀ ਬਾਣੀ ਕੀ ਪੜ੍ਹਨੀ ਹੈ ਕਿ ਨਹੀਂ, ਕੇਵਲ ਇਹੀ ਕਰ ਲਈਏ। ਬਾਣੀ ਜਿੰਨੀ ਵੱਧ ਤੋਂ ਵੱਧ ਪੜ੍ਹੀ ਜਾਵੇਗੀ ਓਨੀ ਥੋੜ੍ਹੀ ਹੈ। ਜਿੰਨੀ ਤੁਸੀਂ ਬਾਣੀ ਪੜ੍ਹੋਗੇ ਸਾਧ ਸੰਗਤ ਜੀ, ਰੋਮ ਰੋਮ ਹਰ ਧਿਆਏ ਗੁਰਮੁਖ, ਤਾਂ ਹਰ ਰੋਮ ਰੋਮ ਦੇ ਨਾਲ ਰੱਬ ਨੂੰ ਚੇਤੇ ਕਰਦੇ ਹਨ, ਹਰ ਸਾਹ ਦੇ ਨਾਲ ਉਸ ਦਾ ਸ਼ੁਕਰਾਨਾ ਕਰਦੇ ਹਨ। ਤੇ ਜਿੰਨੀ ਪੜ੍ਹੀ ਜਾਵੇਗੀ ਵੱਧ ਤੋਂ ਵੱਧ ਓਨੀ ਥੋੜ੍ਹੀ ਹੈ। ਅੱਜ ਦੀ ਇਸ ਵੀਡੀਓ ਵਿੱਚ ਇੰਨੀਆਂ ਹੀ ਬੇਨਤੀਆਂ ਹਨ ਸਾਧ ਸੰਗਤ ਜੀ। ਸੋ ਸਤਿਗੁਰ ਦਾ ਸ਼ੁਕਰਾਨਾ ਕਰੀਏ। ਜੈ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾਂ ਕਾ ਜਸ ਗਾਵੀਜੈ। ਜਿੰਨੇ ਵੀ ਸੰਤ ਕਵੀ ਮਹਾਤਮਾ ਹੋਏ ਹਨ, ਰੱਬ ਦੇ ਪਿਆਰੇ ਮਹਾਂਪੁਰਖ ਹਨ, ਸੌਣ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ ਕਰਨਾ ਨਹੀਂ ਭੁੱਲਦੇ। ਅਸੀਂ ਸਿੱਧਾ ਹੀ ਸੋ ਜਾਂਦੇ ਹਾਂ ਸ਼ੁਕਰਾਨਾ ਕੀਤੇ ਬਿਨਾਂ। ਐ ਮੇਰੇ ਮਾਲਕ, ਮੇਰੇ ਗੁਨਾਹਾਂ ਨੂੰ ਬਖਸ਼ ਲੈਣਾ, ਜੋ ਪਿੱਛੇ ਹੋ ਗਿਆ ਹੋ ਗਿਆ, ਆਉਣ ਵਾਲੇ ਸਮੇਂ ਵਿੱਚ ਸਤਿਗੁਰ ਜੀ ਸਮਝ ਬਖਸ਼ਣੀ ਜੀ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਵੀਡੀਓ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਤੇ ਜੇ ਕਿਤੇ ਕੋਈ ਗੱਲਬਾਤ ਕਰਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।